ਸੋਸ਼ਲ ਮੀਡੀਆ ਤੇ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸੜਕ ਤੇ ਵਿਚਾਲੇ ਰੁਕ ਜਾਂਦੀ ਹੈ, ਕਿਉਂਕਿ ਕਈ ਗਾਵਾਂ ਦੇ ਵੱਲੋਂ ਇਸ ਕਾਰ ਨੂੰ ਘੇਰਾ ਪਾ ਲਿਆ ਜਾਂਦਾ ਹੈ ਅਤੇ ਆਸੇ-ਪਾਸੇ ਇਹ ਗਾਵਾਂ ਘੁੰਮਣ ਲੱਗਦੀਆਂ ਨੇ। ਡਰਾਈਵਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਆਖਿਰ ਇਹ ਗਾਵਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ। ਤੇ ਉਧਰ ਦੁਕਾਨਾਂ ਦੇ ਵਿੱਚੋਂ ਜਾਂ ਫਿਰ ਰਾਹਗੀਰ ਜਿਹੜੇ ਕੋਲ ਸੀਗੇ, ਉਹ ਅੱਗੇ ਆਏ, ਉਹਨਾਂ ਨੂੰ ਵੀ ਨਾ ਪਤਾ ਲੱਗਿਆ ਕਿ ਆਖਿਰ ਇਹ ਗਾਵਾਂ ਆਸੇ-ਪਾਸੇ ਗੱਡੀ ਦੇ ਕਿਉਂ ਘੁੰਮ ਰਹੀਆਂ ਨੇ। ਉਸ ਤੋਂ ਬਾਅਦ ਜੋ ਕਾਰ ਦੇ ਵਿੱਚ ਸਵਾਰ ਹੁੰਦੇ ਨੇ, ਉਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਉਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵੱਲੋਂ ਵੇਖਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਗੱਡੀ ਦੇ ਥੱਲੇ ਇੱਕ ਵੱਛਾ ਆਇਆ ਹੁੰਦਾ ਹੈ, ਹਾਲਾਂਕਿ ਉਹ ਵੱਛਾ ਜਿਉਂਦਾ ਹੁੰਦਾ ਹੈ। ਉਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵੱਲੋਂ ਕਾਰ ਨੂੰ ਉੱਪਰ ਉਠਾ ਕੇ ਵੱਛੇ ਨੂੰ ਬਾਹਰ ਕੱਢਿਆ ਜਾਂਦਾ ਹੈ, ਜਿਸ ਤੋਂ ਬਾਅਦ ਵੱਛਾ ਜਿਉਂਦਾ ਬਾਹਰ ਨਿਕਲ ਜਾਂਦਾ ਹੈ। ਤਾਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀ ਹੈ, ਤਾਂ ਜੋ ਕਿ ਦਿਲ ਨੂੰ ਛੂਹਣ ਵਾਲੀ ਇਹ ਵੀਡੀਓ ਹੁੰਦੀ ਹੈ। ਤਾਂ ਕਿਹਾ ਜਾਂਦਾ ਹੈ ਕਿ ਜਿੱਥੇ ਇਨਸਾਨ ਨੂੰ ਸਭ ਤੋਂ ਵੱਧ ਸੂਝਵਾਨ ਮੰਨਿਆ ਜਾਂਦਾ ਹੈ, ਪਰ ਜਾਨਵਰਾਂ ਦੇ ਵਿੱਚ ਵੀ ਬਹੁਤ ਸੂਝ ਹੁੰਦੀ ਹੈ। ਆਖਰ ਰਿਸ਼ਤੇ ਤਾਂ ਰਿਸ਼ਤੇ ਹੁੰਦੇ ਨੇ, ਮਾਂ ਤਾਂ ਆਖਰ ਮਾਂ ਹੁੰਦੀ ਹੈ। ਤਾਂ ਬਹੁਤ ਸਾਰੀ ਇਹ ਖੂਬਸੂਰਤ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਹਾਲਾਂਕਿ ਪਹਿਲਾਂ ਤਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਆਖਰ ਇਹ ਗਾਵਾਂ ਨੇ ਇਸ ਕਾਰ ਨੂੰ ਕਿਉਂ ਘੇਰ ਲਿਆ ਤੇ ਗੋਲ-ਗੋਲ ਆਸੇ-ਪਾਸੇ ਕਿਉਂ ਘੁੰਮ ਰਹੀਆਂ ਨੇ। ਉਸ ਤੋਂ ਬਾਅਦ ਸੂਝ-ਬੂਝ ਦੇ ਨਾਲ ਲੋਕਾਂ ਦੇ ਵੱਲੋਂ ਗੱਡੀ ਦੇ ਥੱਲੇ ਜਦੋਂ ਕਾਰ ਦੇ ਥੱਲੇ ਵੇਖਿਆ ਜਾਂਦਾ ਹੈ ਤਾਂ ਥੱਲੇ ਵੱਛਾ ਫਸਿਆ ਹੁੰਦਾ ਹੈ, ਕਿਉਂਕਿ ਗਾਵਾਂ ਇਸ ਲਈ ਉਸ ਕਾਰ ਦੇ ਮਗਰ ਮਗਰ ਭੱਜ ਰਹੀਆਂ ਸੀ। ਇਸ ਕਰਕੇ ਹੀ ਵਿੱਚ ਸੜਕ ਦੇ ਉਹਨਾਂ ਗਾਵਾਂ ਦੇ ਵੱਲੋਂ ਕਾਰ ਨੂੰ ਰੋਕਿਆ ਗਿਆ ਤਾਂ ਜੋ ਵੱਛੇ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਆਖਿਰ ਇਹ ਵੀਡੀਓ ਹੈ ਕਿੱਥੋਂ ਦੀ, ਫਿਲਹਾਲ ਇਸ ਸੰਬੰਧੀ ਕੋਈ ਜਾਣਕਾਰੀ ਤਾਂ ਸਾਹਮਣੇ ਨਹੀਂ ਆਈ ਹੈ, ਪਰ ਦਿਲ ਨੂੰ ਛੂਹਣ ਵਾਲੀ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਜਿਵੇਂ ਕਿ ਕਹਾਵਤ ਹੈ ਕਿ ਮਾਂ ਤਾਂ ਆਖਿਰ ਮਾਂ ਹੀ ਹੁੰਦੀ ਹੈ, ਤਾਂ ਇਹ ਖੂਬਸੂਰਤ ਵੀਡੀਓ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਸੜਕ ਤੇ ਜਾਂਦੀ ਕਾਰ ਜਿਹੜੀ ਹੈ ਗਾਵਾਂ ਦੇ ਵੱਲੋਂ ਅੱਗੇ ਆ ਕੇ ਰੋਕੀ ਜਾਂਦੀ ਹੈ ਅਤੇ ਆਸੇ-ਪਾਸੇ ਘੁੰਮਣ ਲੱਗਦੀਆਂ ਨੇ, ਕਿਉਂਕਿ ਉਹਨਾਂ ਦਾ ਜੀ, ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ, ਇੱਕ ਬੱਚਾ ਜੋ ਹੈ ਉਹ ਕਾਰ ਦੇ ਥੱਲੇ ਹੁੰਦਾ ਹੈ, ਜਿਸ ਕਰਕੇ ਉਹ ਆਪਣੀ ਭਾਸ਼ਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹ ਕਹਿਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਸਾਡਾ ਇੱਕ ਪਰਿਵਾਰਕ ਮੈਂਬਰ, ਸਾਡਾ ਇੱਕ ਜੀ, ਸਾਡਾ ਇੱਕ ਬੱਚਾ ਤੁਹਾਡੀ ਕਾਰ ਦੇ ਥੱਲੇ ਹੈ। ਪਰ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਦੇਖਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਫਿਰ ਲੋਕਾਂ ਨੇ ਗੱਡੀ ਦੇ ਥੱਲੇ ਦੇਖਿਆ ਤਾਂ ਪਤਾ ਲੱਗਦਾ ਇੱਕ ਵੱਛਾ ਜਿਹੜਾ ਹੈ ਉਹ ਗੱਡੀ ਦੇ ਹੇਠਾਂ ਜਿਹੜਾ ਹੈਗਾ ਫਸਿਆ ਹੋਇਆ ਸੀ। ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਜਿਹੜਾ ਉਸ ਵੱਛੇ ਨੂੰ ਬਾਹਰ ਕੱਢਿਆ ਜਾਂਦਾ, ਉਸ ਤੋਂ ਬਾਅਦ ਇਹ ਗਾਵਾਂ ਉੱਥੋਂ ਚਲੀਆਂ ਜਾਂਦੀਆਂ ਨੇ।